ਸ੍ਰੀ ਵਾਹਿ ਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਵਾ ਘਰ 6 ਮਾ ਅਸ਼ਟਪਦੀ ਇਕ ਤ ਓ ਅੰਕਾਰ ਸਤਿ ਗੁਰ प्रसाद जो जो जुनी आयो तेह तेह उर धायो मानस जन्म संयोग पाए ਕੀ ਹੈ ਓਟ ਸਾਦ ਰੱਖ ਦੇ ਕਰ ਹੱਥ ਕਰ ਕਿਰਪਾ ਮੇਲੋ ਹਾਰੇ ਰਾਇਆ जो जो जूनी आयो तेह, तेह उर जायो मानस जन्म संयोग पाया तक की है ओट साध रख हो दे कारे हाथ कारपा मेल हो हारे राया अनेक जन्म भ्रम ਤੇ ਤਨਹੀ ਪਾਈ ਕਰੋ ਸੇਵਾ ਗੁਰ ਲਾਗੋ ਚਰਨ ਗੋਵਿੰਦ ਜੀ ਕਾ ਮਾਰਗ ਦੇਹੋ ਜੀ ਬਤਾਈ ਰਹਾਉ ਅਨਿਕ ਉਪਾਵ ਕਰੋ ਮਾਇਆ ਕਉ ਬਚਿਤ ਤਰੋ ਮੇਰੀ ਮੇਰੀ ਕਰਤ ਸਦ ਹੀ ਵਿਹਾਵ ਈ ਸੋਰੇ ਪੇਟਾ ਸੰਤ ਮੇਰੀ ਲਾਹ ਸਗਲ ਚਿੰਤ ਠਾਕੁਰ ਸਿਉ ਮੇਰਾ ਰੰਗ ਲਾਵ ਪੜੇ ਰੇ ਸਗਲ ਬੇਦ ਨਹ ਚੂਕੈ ਮਨ ਭੇਦ ਇਕ ਖਿੰਨ ਨ ਧੀਰ ਹੈ ਮੇਰੇ ਘਰ ਕੇ ਪੰਚਾ ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਿਤ ਇਕ ਅੰਮ੍ਰਿਤ ਨਾਮ ਮੇਰਾ ਰਿਦਾ ਸਿੰਚਾ ਜੇ ਤੇਰੇ ਤੀਰਥ ਨਾ ਅਹੰ ਬੋਧ ਮੈ ਲਾਏ ਘਰ ਕੋ ਠਾਕੁਰ ਇੱਕ ਤਿਲ ਨ ਮਾਨੈ ਕਾ ਦੇ ਪਾਵੋ ਸਾਧ ਸੰਗ ਹਾਰੇ ਹਰ ਸਦਾ ਆਨੰਦ ਗਿਆਨ ਅੰਜਨ ਮੇਰਾ ਮਨ ਇਸ ਨਾਨੈ ਸਗਲ ਆશ્રਮ ਕੀਨੇ ਮਨੁਆ ਨਹ ਪਤੀਨੇ ਵਿਵੇਕਹੀਨ ਦੇਹੀ ਧੋਏ ਉਈ ਪਾਈਏ ਰੇ ਪੁਰਖ ਵਿਧਾਤਾ ਪਾਰ ਬ੍ਰਹਮ ਕੈ ਰੰਗੇ ਰਤਾ ਮੇਰੇ ਮਨ ਕੀ ਦੁਰਮਤ ਮਲ ਖੋਏ ਕਰਮ ਧਰਮ ਜੁਗਤਾ ਨਿਮਖ ਨਾ ਹੇਤ ਕਰਤਾ ਗਰਬ ਗਰਬ ਪੜਾ ਕਹੀ ਨਾ ਲੇਖ ਜਿਸ ਭੇਟਿਆ ਸਫਲ ਮੂਰਤ ਸਦਾ ਕੀਰਤ ਗੁਰ ਪ੍ਰਸਾਦਿ ਕੋ ਨਿਤ ਰਹੋ ਪੇਖੈ ਮਨ ਹੱਠ ਜੋ ਕਮਾਵਾ ਤੇਲ ਨ ਲਿਖੈ ਪਾਵੈ ਬਗਲ ਜਿਉ ਧਿਆਨ ਲਾਵੇ ਮਾਇਆ ਰੇ ਧਾਰੀ ਕੋਈ ਐਸੋ ਰੇ ਸੁਖ ਹੈ ਦਾਈ ਪ੍ਰਭ ਕੀ ਕਥਾ ਸੁਨਾਈ ਤਿਸ ਭੇਟੇ ਗਤ ਹੋਏ ਹਮਾਰੀ ਸੁਪ੍ਰਸੰਨ ਗੋਪਾਲ ਰਾਏ ਕਟ ਰੇ ਬੰਦਨ ਮਾਇ ਗੁਰ ਕਾ ਸਬਦ ਮੇਰਾ ਮਨ ਰਤਾ ਸਦਾ ਸਦਾ ਅਨੰਦੂ ਬਿਟਿਓ ਨਿਰਭੈ ਗੋਬਿੰਦ ਸੁਖ ਨਾਨਕ ਲਾਦੇ ਹਰ ਚਰਨ ਪਰਾਤਾ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੀ ਮਿਲੇ ਸਾਦਾ ਸਫਲ ਸਫਲ ਭਾਈ ਸਫਲ ਯਾਤਰਾ आवन जान रही मिले सादा रहा दूजा गुरु जी का खालसा वाहे गुरु जी की फतेह तनासरी सरी ਮਹੱਲਾ ਪੰਜਵਾ ਘਰਿ ਛੇਵਾ ਆਸਤ ਪਦੀ ਇਕ ਓਅੰਕਾਰ ਸਤਿ ਗੁਰ ਪ੍ਰਸਾਦਿ ਜੋ ਜੋ ਜੁਨੀ ਆਇਓ ਤੇਹ ਤੇਹ ਉਰਜਾਇਓ ਮਾਨਸ ਜਨਮ ਸੰਯੋਗ ਪਾਇਆ ਤਾਕੀ ਹੈ ਓਟ ਸਾਧ ਰਖੋ ਦੇਕਾਰੇ ਹਾਥ ਕਰੇ ਕਿਰਪਾ ਮਿਲ ਹੋ ਹਾਰੇ ਰਾਇਆ